ਕਪਾਈ ਜ਼ਿਮੀਂਦਾਰ ਸੀ ਜ਼ਿਮੀਂਦਾਰ ਸੀ ਬਹੁਤ ਨਰਮ ਬਹੁਤ ਯਾ ਦੇ ਨਰਮ ਸੀ ਇਹ ਕੁਦਰਤੀ ਗੱਲ ਆ ਮੈਂ ਤਾਂ ਹੁਣੇ ਲਾ ਦੋ ਘੱਟ 80 ਨੂੰ ਗਿਆ ਆ ਮੈਂ ਤੇ ਜਿੰਨਾ ਬੰਦਾ ਨਰਮ ਹੋ ਤੁਸੀਂ ਪਿੱਛੇ ਨਿਗਾਹ ਮਾਰ ਕੇ ਦੇਖ ਲਓ ਜਿੰਨਾ ਬੰਦਾ ਨਰਮ ਹੋ ਉਹਦੇ ਘਰਾਂ ਵਾਲੀ ਅੜਬ ਮਿਲੋ ਇਹ ਤਜਰਬਾ ਹੀ ਆ ਜਿੰਨਾ ਅੜਬ ਮਿਲੂ ਬੰਦਾ ਹੋ ਉਹਨੇ ਘਰਾਂ ਵਾਲੀ ਬਾਈ ਸ੍ਰੀ ਮੁਰੂ ਨੂੰ ਕੁੱਟੂ ਮਾਰੀ ਜਾਇਆ ਕਰੂ ਬੋਲਦੇ ਨੇ ਉਹ ਲੋ ਬੈਹ ਗਿਆ ਤੇ ਘਰਾਂ ਵਾਲੀ ਸੀ ਬਾੜੀ ੜਪਾ ਬਾੜੀ ੜਪਤੇ ਜਾਰੀ ਬਹੁਤ ਉਹਨੂੰ ਹਰ ਵਾਸਤੇ ਲੜਿਆ ਆਣ ਗਮਾਨ ਦੇ ਨਾਲ ਕਿਸੇ ਦਾ ਨਹੀਂ ਸੀ ਬਣਦੀ ਡੇਹੀ ਜਾਣਾ ਆਣ ਗਮਾਨ ਨਾਲ ਉਹਦੇ ਨਾਲ ਵੀ ਬਹੁਤ ਛੁੱਡੂ ਬਣਾਇਆ ਵਹੀਂ ਛੁੱਡੂ ਵੀ ਛੁੱਡੂ ਆ ਸਾਡਾ ਇਹ ਗੱਲ ਨਹੀਂ ਸੀ ਕਰਨ ਦਿੰਦੀ ਉਹਨੇ ਵਿਚਾਰਿਆਂ ਨੂੰ ਚੁੱਪ ਕਰਕੇ ਕੰਮ ਕਰੀ ਜਾਣਾ ਪਹਿਲਾਂ ਉਹ ਤੜਕਿਆਂ ਹਾਲ ਜੋੜ ਕੇ ਗਿਆ ਹਾਲ ਛੱਡ ਕੇ ਆਇਆ ਮੁੜ ਕੇ ਬੋਤਾ ਲੈ ਗਿਆ ਜਾ ਕੇ ਚਿੱਲੀ ਪੱਠੀਆਂ ਦੀ ਲਿਆਇਆ ਚਿੱਲੀ ਪੱਠੀਆਂ ਦੀ ਲਿਆ ਕੇ ਕੁਤਰ ਕੇ ਪਸਾ ਨੂੰ ਪਾ ਕੇ ਲੱਕੜ ਦੇ ਹਾਲ ਹੁੰਦੇ ਸੀ ਉਹਨੂੰ ਅ ਕੱਚੂ ਦਾ ਥੋੜਾ ਜਿਹਾ ਚਰ ਹੋਇਆ ਚੱਲਿਆਂ ਨੂੰ ਐਡੀਆਂ ਨਾ ਚਮਾਂ ਲੱਕੜੀਆਂ ਹੁੰਦੀਆਂ ਸੀ ਐਡੇ ਐ ਫਾਲੇ ਹੁੰਦੇ ਸੀ ਲੱਕੜ ਦੇ ਲੋਹੇ ਦੇ ਉਹ ਆਥਣੇ ਫਿਰ ਜਾ ਕੇ ਨਾ ਪੰਜ ਚਾਰ ਜੋਤੇ ਲਾ ਕੇ ਤੇ ਉਹ ਐਡਾ ਡੰਕ ਹੁੰਦਾ ਸੀ ਕੱਢਿਆ ਮੂਰੇ ਤੇ ਉਹ ਡੰਕ ਆ ਜਾਂਦਾ ਸੀ ਫਿਰ ਇਕੱਠੇ ਹੋ ਗਏ ਸਾਰਿਆਂ ਨੇ ਫਿਰ ਦੁਕਾਨਾਂ ਤੇ ਜਾ ਕੇ ਆਰਨ ਪਾਉਣਾ ਫਿਰ ਬਾਰੀ ਬਾਰੀ ਘਣਾਣੀਆਂ ਸੱਟਾਂ ਲਾਉਂਗੇ ਕਹਿੰਦੇ ਆ ਦੁਕਾਨ ਕਹਿੰਦੇ ਸਿਰ ਸੱਟ ਜਦੋਂ ਕਹਿੰਦੇ ਸਿਰ ਸੱਟ ਉਹਨੂੰ ਫਾਲਾ ਟੇਡਾ ਕਰਦੇ ਸੀ ਟੇਡਾ ਐ ਮਾਰ ਕੇ ਤੇ ਡੰਗ ਭਦਾਉਂਦੇ ਸੀ ਉੱਥੇ ਫਿਰ ਅੱਧੀ ਅੱਧੀ ਰਾਤ ਹੋ ਗਿਆ ਨਹੀਂ ਸੀ ਡੰਗ ਕੱਢਦਿਆਂ ਨੂੰ ਉਹਨਾਂ ਨੇ ਆਰਨ ਸੱਟ ਲਾਣੇ ਜਦੋਂ ਐ ਲਾਲ ਫਾਲਾ ਹੋ ਗਿਆ ਕੋਲੇ ਵਰਗਾ ਫਿਰ ਉਹਨਾਂ ਨੇ ਫੜ ਕੇ ਸੰਗੀਆਂ ਆਇਆ ਨਾ ਫਿਰ ਉਹ ਐ ਕਰਨਾ ਉਹ ਡੰਗ ਕੱਢਣਾ ਫਿਰ ਉਹ ਗਿਆ ਰਾ ਗਿਆ ਉਹਨੇ ਜਾ ਕੇ ਆਰਨ ਪੁਆਇਆ ਅਰਨ ਪਾ ਕੇ ਤੇ ਡੰਗ ਕਢਾ ਕੇ ਆਇਆ ਤੇ ਆਉਂਦੇ ਨੂੰ ਫਿਰ ਪੈ ਗਈ ਗਾਲਾਂ ਤੂੰ ਮਰਦਾ ਨਹੀਂ ਮੈਨੂੰ ਪੁਸਾਤਾ ਮੇਰੇ ਲੇਖ ਇਹ ਜੇ ਲਿਖੇ ਹੋਏ ਸੀ ਮੈਨੂੰ ਐਂ ਕਰਤਾ ਮੇਰੇ ਕਰਮਾਂ ਚ ਧਰਿਆ ਪਿਆ ਸੀ ਤੂੰ ਛੁੱਡੂ ਫਲਾਨਾ ਠਮਕਾ ਬਹੁਤ ਬੋਲੀ ਗਾਲਾਂ ਵੀ ਕੱਢ ਗਈ ਉਹ ਬਹੁਤ ਯਾਨੀ ਤਫਿਆ ਆ ਪਿਆ ਕਰੋ ਨੀਆਂ ਰੋਟੀਆਂ ਲਾਈਆਂ ਪਈਆਂ ਤੂੰ ਕਿੱਥੇ ਮਰ ਖਪ ਗਿਆ ਸੀ ਤੂੰ ਖਾ ਲਾਂ ਦਾ ਮੈਂ ਡੀਕੀ ਯਾਨੀ ਉਹ ਕੁਛ ਨਹੀਂ ਬੋਲਿਆ ਯਾਨੀ ਮਾਨੋਂ ਰਹਿ ਹੋਇਆ ਵੀ ਅੱਜ ਘਰ ਛੱਡਦੇ ਆ ਚਲ ਜਦੋਂ ਹਨੇਰਾ ਹੋ ਗਿਆ ਤੇ ਉਹ ਘਰੋਂ ਨਿਕਲ ਗਿਆ ਨਿਕਲ ਕੇ ਤੁਰ ਪਿਆ ਆਹਦਾ ਜਾਂਦਾ ਕੋਈ ਇਹੋ ਜੀ ਮੈਨੂੰ ਚੀਜ਼ ਮਿਲੇ ਜਿਹੜਾ ਲੋਖ ਵੀ ਮੈਨੂੰ ਸ਼ਾਬਾਸ਼ ਦੇਣ ਤੇ ਇਹ ਵੀ ਮੈਨੂੰ ਚੰਗਾ ਸਮਝਣ ਲੱਗ ਜੇ ਤੇ ਜਾਂ ਫਿਰ ਜੰਗਲਾਂ ਦੇ ਵਿੱਚ ਮੈਂ ਫਿਰਦਾ ਤੁਰਦਾ ਹੀ ਮਰ ਜੂੰ ਟਕਰਾਂ ਮਾਰਦਾ ਇਦੋਂ ਬਿਨਾ ਮੈਂ ਹੁਣ ਘਰੇ ਨਹੀਂ ਆਉਂਦਾ ਚਲਿਓ ਜੰਗਲ ਦੇ ਵਿੱਚ ਵੜ ਗਿਆ ਤੁਰਿਆ ਜਾਂਦਾ ਤੁਰਿਆ ਜਾਂਦਾ ਤੁਰੇ ਜਾਂਦੇ ਨੂੰ ਰਾਤ ਪੈ ਗਈ ਜਿਉ ਰਾਤ ਪੈ ਗਈ ਤੇ ਉਹਨੇ ਦੇਖਿਆ ਕਿ ਪੱਪਲ ਸੀ ਭਾਰਾ ਤੇ ਪੱਪਲ ਤੇ ਚੜ ਗਿਆ ਪੱਪਲ ਤੇ ਚੜ ਕੇ ਤੇ ਇੱਕ ਡਾਣੇ ਦੇ ਨਾਲ ਨੀਂਦ ਆਵੇ ਅੰਬੇ ਆਦਾ ਸੀਗਾ ਉਹਨੇ ਇੱਕ ਡਾਣੇ ਨਾਲ ਪਾਖੇ ਦਾ ਉਤੋਂ ਦੀ ਪੱਗ ਤੇ ਥੱਲੇ ਐ ਪੈਖ ਨਾਲ ਤੇ ਐਨ ਗੰਢਦੇ ਨਹੀਂ ਨਿਕ ਛੱਡੇ ਕਮਣਾ ਪਮਾ ਜੇ ਸੌ ਗਿਆ ਤਾਂ ਚਲੋ ਜੇ ਪਹਿਰ ਕਰਾਤ ਗਈ ਤਿੰਨ ਘੰਟੇ ਨੂੰ ਪਹਿਰ ਕਹਿੰਦੇ ਆ ਤੇ ਉਦੋਂ ਨੂੰ ਫਿਰ ਸ਼ੇਰਾਂ ਨੇ ਪਾਈਆਂ ਗੁੰਡੀਆਂ ਨੂੰ ਮਾਰੀਆਂ ਬੜਕਾਂ ਤੇ ਸ਼ੇਰ ਹੋਏ ਇਕੱਠੇ ਤੇ ਤਾਹਾਂ ਦੇਖ ਕੇ ਸ਼ੇਰਾਂ ਨੂੰ ਕੰਬੀ ਜਾਵੇ ਸ਼ੇਰਾਂ ਨੂੰ ਦੇਖ ਕੇ ਕੰਬੀ ਜਾਵੇ ਇੱਕ ਸ਼ੇਰ ਕਿਤੇ ਥੱਲੇ ਆ ਖੜਾ ਕੁਦਰਤੀ ਜਿੱਥੇ ਉਹ ਡਾਣੇ ਦੇ ਤਾਹਾਂ ਸੀ ਜਦੋਂ ਉਹ ਦੇਖ ਕੇ ਸ਼ੇਰਾਂ ਨੂੰ ਕੰਬਣ ਲੱਗਿਆ ਕੰਬਦਾ ਖਾਮਰਦਾ ਤੇ ਖਿਸ ਗਿਆ ਐ ਪੱਗ ਸੀ ਕਿਤੇ ਪ੍ਰਾਣੀ ਵਿਚਾਰੇ ਦੀ ਮਨਸਾ 1.5 ਮਣ ਭਾਰ ਸੀ ਤੋਂ 1 ਮਣ ਪੱਗ ਟੁੱਟ ਗਈ ਟੁੱਟੀ ਤੇ ਸ਼ੇਰ ਖੜਾ ਸੀ ਥੱਲੇ ਕੁਦਰਤੀ ਆਖੇ ਸ਼ੇਰ ਦੀ ਪੱਟ ਤੇ ਵੱਜਿਆ ਜੋ ਤਾਹਾਂ ਤੋਂ ਸ਼ੇਰ ਦੀ ਪੱਟ ਤੇ ਵੱਜਿਆ ਗੈਬੀ ਪਿਆ ਖੜ ਕਰੇ ਛੇਰ ਦੇ ਲੇਡੇ ਨਿਕਲ ਗਏ ਛੇਰ ਭੱਜ ਗਿਆ ਛੱਡ ਕੇ ਉਹ ਬੇਸੁਰਤੋਂ ਕਿਥੇ ਲੱਡੇ ਪਿਆ ਦੂਜੇ ਛੇਰ ਵੀ ਭੱਜ ਭੱਜ ਗਏ ਉਹ ਭੱਜੇ ਜਾਂਦਿਆਂ ਨੂੰ ਦੇਖ ਕੇ ਉਹ ਜਿਨੂੰ ਰੱਬ ਰੱਖੇ ਕੋਣ ਮਾਰੇ ਸਾਹੀ ਆ ਪਿਆ ਰਿਆ یوں ਦਿਨ ਚੜਿਆ ਦਿਨ ਚੜਿਓ ਨੂੰ ਫਿਰ ਸੁਰਤ ਜੀ ਆਈ ਤੇ ਇਥੋਂ ਮੈਲਾ ਨਿਕਲੇ ਉਹਨੇ ਪੱਤੀ ਬੰਨ ਲਈ ਬਨ ਕੇ ਮੈਂ ਪੱਤੀ ਤੇ ਫੇਰ ਉਤ ਤੁਰ ਪਿਆ ਗਾਹ ਨੂੰ ਜੰਗਲ ਚ ਜਾਂਦੇ ਜਾਂਦੇ ਨੂੰ ਮੂੜੇ ਕੁਟਿਆ ਦੇ ਸੀ ਕਿਉਂ ਕੁਟਿਆ ਦੇ ਸੀ ਤੇ ਕੁਟਿਆ ਕੋਲੇ ਗਿਆ ਤੇ ਕੁਟਿਆ ਦੇ ਨਾਲ ਬੈਠਾ ਸਾਹ ਦੇਖ ਕੇ ਉਹਨੂੰ ਬਾਹਰ ਨਿਕਲਾਇਆ ਬੜੀ ਨਰਮਤਾ ਨਾਲ ਸਾਹ ਨੇ ਜੀ ਆਇਆ ਕਿਹਾ ਉਹਨੂੰ ਪੁੱਛਿਆ ਬੱਚਾ ਬਹਿ ਜਾ ਹਾਂ ਕੀ ਹਾਲ ਆ ਕਿਵੇਂ ਆ ਉਹਨੇ ਫਿਰ ਆਪਦੀ ਜਿਹੜੀ ਬੀਤੀ ਕਹਾਣੀ ਦੱਸੀ ਵੀ ਜੀ ਆਇਆ ਕਰਕੇ ਉਹਦਾ ਪੁੱਤ ਨਾਲੇ ਤੇਰੇ ਪੱਟੀ ਬੰਨੀ ਆ ਉਹ ਵਾਲਾ ਜੀ ਮੈਂ ਵਿਆਹ ਆ ਗਿਆ ਤਰਾਂ ਵਾਲੀ ਬਾਲੀ ਅੜਬਾ ਗਾਲ ਦੁੱਪੜਾ ਕੱਢਦੀ ਆ ਬੁਰਾ ਬੋਲਦੀ ਆ ਆਣ ਗਵਾਂਢਣਾ ਨਹੀਂ ਮੰਨਦੀ ਤੇ ਐਂ ਕਰਕੇ ਮੈਂ ਤਾਂ ਘਰੋਂ ਨਿਕਲਿਆ ਵੀ ਜਾਂ ਰੱਖਦੇ ਸਾਰੂ ਸੰਤ ਮਿਲ ਗਏ ਕਿਤੇ ਭਲਾ ਹੋ ਜੂ ਤੇ ਜਾਂ ਫਿਰ ਕੋਈ ਕਰ ਕਿਸੇ ਪਾਸੇ ਛੇਰ ਛੂਰ ਖਾ ਜੂ ਕਿਉਂ ਟਹਿ ਜਾਊ ਸਰੀ ਉਹਨੂੰ ਫਿਰ ਤਰਸ ਆਇਆ ਸਾਧ ਨੂੰ ਸਾਧ ਕਹਿੰਦਾ ਲੈ ਪੁੱਤੇ ਨੰ ਮੈਂ ਤਾਂ ਚਿੱਪੀ ਚਿੱਪੀ ਤੋਂ ਜੋ ਚੀਜ਼ ਮੰਗਾ ਤੈਨੂੰ ਚਿੱਪੀ ਉਹ ਦੇਵਾਂਗਾ ਮਾਦਾ ਠੀਕ ਆ ਸਾਧ ਨੇ ਚਿੱਪੀ ਦੇਤੀ ਅਨਮੰਗੀ ਮਾਇਆਮੰਨੀ ਜਿਹੜੀ ਚੀਜ਼ ਮੰਨੇਗਾ ਤੈਨੂੰ ਚਿੱਪੀ ਸਬੂਤ ਕਰੂਗੀ ਹੋਣਾ ਚੰਗਾ ਉਹਨੇ ਫਿਰ ਸਾਧ ਨੂੰ ਕਹਿੰਦਾ ਬਾਬਾ ਹੁਣ ਚਿੱਪੀ ਤਾਂ ਮੈਨੂੰ ਦਿੱਤੀ ਦੇ ਹੁਣ ਮੈਨੂੰ ਲੀੜੇ ਵੀ ਵਸਤਰ ਵੀ ਦੇ ਦੇ ਸਾਧ ਨੇ ਫਿਰ ਉਹਨੂੰ ਵਸਤਰ ਦਿੱਤੇ ਆਪਦੇ ਵਾਲੇ ਨੀਵਾ ਚੋਲਾ ਰੰਗਮਾ ਘਾਹ ਚ ਮਾਲਾ ਉਵੇਂ ਜਠਾ ਬਣਾ ਦੇ ਆਦਾ ਮੇਰੀਆਂ ਉਵੇਂ ਜਠਾ ਬਣਾਤੀਆਂ ਸਾਧ ਬਣ ਗਿਆ ਪੂਰਾ ਅੱਤ ਚ ਵਿੱਚ ਚਮਟਾ ਫੜਾਤਾ ਫੜਾ ਖਿਲਨੇ ਹੈ ਅੱਤ ਚ ਚਿੱਪੀ ਉਧਰ ਜਦੋਂ ਉਹ ਨੂੰ ਗਏ ਨੂੰ ਤਿੰਨ ਚਾਰ ਦਿਨ ਹੋ ਗਏ ਤੇ ਪਹਿਲਾਂ ਤਾਂ ਗੱਲ ਨਾ ਕਰੀ ਫਿਰ ਉਹ ਲੱਗ ਗਿਆ ਆਪਣੀਆਂ ਸਹੇਲੀਆਂ ਸਹੂਲਿਆਂ ਨੂੰ ਦੱਸਣ ਕਿ ਕੁੜੇ ਮੇਰੇ ਘਰ ਆਇੰਦਾ ਚਾਰ ਦਿਨ ਹੋ ਗਏ ਪੰਜ ਦਿਨ ਮੁੜਿਆ ਹੀ ਨਹੀਂ ਕਿਸ ਪਾਸੇ ਗਿਆ ਰੁੱਸ ਕੇ ਉਹਨਾਂ ਨੇ ਰੋਲਾ ਪਾਇਆ ਤੇ ਆਣ ਗਮਾਨ ਇਕੱਠਾ ਹੋ ਗਿਆ ਇਕੱਠਾ ਇਹਦੇ ਵੱਡੇ ਬੰਦੇ ਸੀ ਵੱਡੇ ਸਰ ਲਾਗਦੇ ਉਹ ਗਾਣਾ ਖੜਨ ਵੀ ਕੁੱਤੀਏ ਤਾਂ ਮਰਵਾਤਾ ਸਰੀਫ ਬੰਦਾ ਇਹਨਾਂ ਨਰਮ ਬੰਦਾ ਸੀ ਵੀ ਤਾਂ ਮਰਵਾਇਆ ਉਹ ਤਾਂ ਮਰ ਗਿਆ ਹੋ ਇਹਨੇ ਦਿਨਾਂ ਦਾ ਜੰਗਲ ਹੀ ਵੱੜ ਗਿਆ ਸ਼ੇਰ ਸ਼ੂਤ ਖਾ ਗਏ ਹੋਣਗੇ ਚਲ ਭਾਈ ਉੱਥੇ ਰੋਣਾ ਪਟਣਾ ਪਿਆ ਗਿਆ ਰੋਣ ਪਟਣ ਲੱਗੇ ਬੰਦੇ ਬੈਠੇ ਉਦੋਂ ਨੂੰ ਫਿਰ ਇਹ ਪੂਰਾ ਸਾਧੂ ਬਣਿਆ ਵਾ ਕੋਲੇ ਚਮਟਾ ਫੜਿਆ ਵਾ ਆ ਗਿਆ ਜਦੋਂ ਘਰੇ ਬੜਿਆ ਆਕੇ ਕਿਸੇ ਨੇ ਸਿਆਣਿਆ ਨਹੀਂ ਹਾਲ ਬਣਿਆ ਵਾ ਕਿੱਥੇ ਜੱਟ ਆਖੇ ਤੇ ਰੋਂਦੇ ਪਿੱਛੇ ਦੇਖੇ ਦੇਖ ਕੇ ਜਾ ਕੇ ਫਿਰ ਬੰਦਿਆਂ ਨੂੰ ਆ ਬੁਲਾਇਆ ਬੁਲਾਖਿਆ ਦਾ ਮੈਂ ਤਾਂ ਆ ਗਿਆ ਰੂਪ ਪਟੋਨਾ ਮੈਂ ਜਿਉਣਾ ਨਹੀਂ ਆ ਉਹਨਾਂ ਨੇ ਬਹੁਤ ਜਾਨੀ ਉਹਦੀ ਘਰੀ ਲਾਪਾ ਤੇ ਉਹ ਕਹਿੰਦਾ ਵੀ ਮੈਂ ਤਾਂ ਡਰਾਵੇ ਮਾਰੇ ਮੈਂ ਤਾਂ ਹੁਣ ਸਾਥ ਬਣ ਗਿਆ ਮੈਂ ਤਾਂ ਰਹਿਣਾ ਨਹੀਂ ਮੈਂ ਤਾਂ ਮੁੜ ਜਾਣਾ ਫੇਰ ਸਾਲੀ ਜਨਾਨੀ ਡਰ ਗਈ ਅਣੀ ਡਰ ਗਈ ਵੀ ਇਹ ਸਾਥ ਬਣ ਗਿਆ ਹੁਣ ਮੇਰੇ ਕੋਈ ਰਹਿਣਾ ਹੀ ਫੇਰ ਉਹਨੀਆਂ ਮਿੰਤਾਂ ਕਰੇ ਪੇਰੀ ਹੱਥ ਲਾਵੇ ਵੀ ਅੱਜ ਤੋਂ ਮੁੜ ਕੇ ਮੈਂ ਤੈਨੂੰ ਕੁਛ ਨਹੀਂ ਕਹਿੰਦੀ ਵੀ ਤੂੰ ਰਹਿ ਹੁਣ ਤੂੰ ਜਾ ਨਾ ਸਾਥ ਕੋਈ ਨਾ ਜਾ ਫੇਰ ਉਹ ਜਿਹੜੀ ਚੀਜ਼ ਦੀ ਲੋੜ ਹੁੰਦੀ ਸੀ ਤਾਂ ਉਹਨੂੰ ਚੀਪੀ ਤੋਂ ਮਗਾ ਲਾਂਦਾ ਸੀ ਮੌਜਾਂ ਕਰਦਾ ਬੁੱਲੇ ਵੜਦਾ